ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਪ੍ਰਭਦਿਆਲ ਸਿੰਘ, ਪ੍ਰਧਾਨ ਰੋਡ ਕਿਸਾਨ ਸੰਘਰਸ਼ ਕਮੇਟੀ ਕਪੂਰਥਲਾ। ਕਾਫੀ ਦਿਨ ਤੋਂ ਜਿਹੜੇ ਲੋਕ ਆ ਮੇਰੇ ਤੱਕ ਇਹ ਸ਼ਿਕਾਇਤ ਕਰ ਰਹੇ ਸੀ ਕਿ ਪ੍ਰਧਾਨ ਜੀ, ਇਹ ਸਾਡੀ ਜਿਹੜੀ ਆ ਨੈਸ਼ਨਲ ਹਾਈਵੇ ਜਿਹੜੀ ਬਣਦੀ ਹੈ, ਇਹਦੀ ਸ- ਜਿਹੜੀ ਲੋਕੇਸ਼ਨ ਦੇ ਵਿੱਚੋਂ ਜਿਹੜਾ ਮਾਈਨਿੰਗ ਮਾਫੀਆ ਉਹ ਰੇਤੋਂ ਕੱਢ ਕੱਢ ਕੇ ਰਾਤ ਨੂੰ ਗਿਆਰਾਂ ਵਜੇ ਟਿੱਪਰ ਆਉਂਦੇ ਆ, ਸਵੇਰੇ ਤਿੰਨ ਵਜੇ ਤੱਕ ਉਹ- ਉਹ ਆਪਣੀ ਰੇਤ ਕੱਢ ਕੱਢ ਕੇ ਲੈ ਕੇ ਜਾ ਰਹੇ ਆ। ਜਦੋਂ ਮੈਨੂੰ ਇਹ ਪਤਾ ਲੱਗਾ ਤਾਂ ਮੈਂ ਤੁਰੰਤ ਆ ਕੇ ਇਹਨੂੰ ਮੌਕਾ ਦੇਖਿਆ। ਮੌਕਾ ਦੇਖਣ ਤੋਂ ਬਾਅਦ ਮੈਂ ਉਸੇ ਵਕਤ ਐਸਡੀਐਮ ਸਾਹਿਬ ਦੇ ਧਿਆਨ 'ਚ ਗੱਲ ਲਿਆਂਦੀ। ਐਸਡੀਐਮ ਸਾਹਿਬ ਦੇ ਧਿਆਨ 'ਚ ਲਿਆਉਣ ਤੋਂ ਬਾਅਦ ਮੈਂ ਡਿਪਟੀ ਸਾਹਿਬ ਦੇ ਧਿਆਨ 'ਚ ਲਿਆਂਦੀ। ਡਿਪਟੀ ਸਾਹਿਬ ਦੇ ਧਿਆਨ 'ਚ ਲਿਆਉਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਐਸਐਚਓ ਸਾਹਿਬ ਦੇ ਧਿਆਨ 'ਚ ਲਿਆਂਦੀ। ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਕਿ ਇਹ ਅੱਜ ਹੋ ਗਿਆ, ਇਸ ਤੋਂ ਅੱਗੇ ਨਹੀਂ ਹੋਊਗਾ।
ਨੁਕਸਾਨ ਕੀ ਹੋ ਰਿਹਾ ਹੈ?
ਨੁਕਸਾਨ ਸਾਡਾ ਇਹ ਹੋ ਰਿਹਾ ਜੀ ਕਿ ਜਿਹੜੀਆਂ ਸਾਡੀਆਂ ਅੰਡਰਗਰਾਉਂਡ ਪਾਈਪਲਾਈਨਾਂ, ਸਰਕਾਰ ਵੱਲੋਂ ਜਿਹੜੀਆਂ ਸਾਡੀਆਂ ਜ਼ਮੀਨਾਂ ਦੋ ਫੜ ਹੋ ਗਈਆਂ, ਉਹਨਾਂ ਨੂੰ ਪਾਣੀ ਲਿਜਾਣ ਵਾਸਤੇ ਅੰਡਰਗਰਾਉਂਡ ਪਾਈਪਲਾਈਨਾਂ ਪਈਆਂ ਹੋਈਆਂ, ਜਿਹਦੀ ਕਿ ਇੱਕ ਕਾਸਟ, ਇੱਕ ਪਾਈਪਲਾਈਨ ਦੀ ਕਾਸਟ ਜਿਹੜੀ ਆ ਇੱਕ ਲੱਖ ਸਤਾਰਾਂ ਹਜ਼ਾਰ ਰੁਪਇਆ। ਔਰ ਹੁਣ ਦੇਖੋ ਕਿੱਡੀਆਂ ਕਿੱਡੀਆਂ ਮਿੱਟੀ ਦੀਆਂ ਉ- ਉੱਚੀ ਮਿੱਟੀ ਪੈ ਗਈ। ਅਗਰ ਇੱਕ ਪਾਈਪਲਾਈਨ ਸਾਨੂੰ ਦੁਬਾਰਾ ਵਿਛਾਉਣੀ ਪੈ ਗਈ ਤੇ ਇਹ ਸਾਡੀ ਕੋਈ ਪੰਜ ਲੱਖ ਦੇ ਵਿੱਚ ਵੀ ਨਹੀਂ ਵਿਛਾ ਹੋਣੀ। ਇਹ ਲਗਾਤਾਰ ਪਾਈਪਲਾਈਨਾਂ ਟੁੱਟ ਰਹੀਆਂ, ਉਹਨਾਂ ਦਾ ਕਰਕੇ ਜਿਹੜਾ ਕਿਸਾਨਾਂ ਦੇ ਵਿੱਚ ਬਹੁਤ ਵੱਡਾ ਰੋਹ ਆ। ਇੱਕ ਜਿਹੜਾ ਸਾਈਡਾਂ ਤੇ ਅਸੀਂ ਐਨਐਚ ਕੋਲੋਂ ਰਸਤਾ ਲੈਣਾ, ਉਹ ਰਸਤੇ ਦੇ ਵਿੱਚ ਇਹਨਾਂ ਟੋਏ ਪਾਤੇ ਆ। ਅਸੀਂ ਕਿੱਥੋਂ ਮਿੱਟੀ ਲਿਆਣ ਕੇ ਰ- ਜਿਹੜੇ ਰਸਤੇ ਨੂੰ ਅਸੀਂ ਦੁਬਾਰਾ ਬਣਾਵਾਂਗੇ? ਉਹ ਸਾਡੇ ਵਾਸਤੇ ਬੜਾ ਮੁਸ਼ਕਲ ਆ। ਅੱਗੇ ਝੋਨੇ ਦੀ ਜਿਹੜੀ ਆ ਕਟਾਈ ਦਾ ਸੀਜ਼ਨ ਸ਼ੁਰੂ ਹੋ ਗਿਆ ਔਰ ਸਾਡੀਆਂ ਟਰਾਲੀਆਂ ਵੀ ਲੰਘਣੀਆਂ ਔ- ਔਰ ਟਰੈਕਟਰ ਵੀ ਲੰਘਣੇ ਆ। ਦੱਸੋ, ਇਹ ਜਿਹੜੇ ਡੂੰਘੇ ਟੋਏ ਆ, ਇਹਨਾਂ ਦੇ ਵਿੱਚੋਂ ਦੀ ਅਸੀਂ ਕਿੱਥੋਂ ਲੰਘਾ ਕੇ ਲੈ ਜਾਵਾਂਗੇ? ਸਾਡੇ ਲਈ ਬਹੁਤ ਵੱਡੀ ਮੁਸ਼ਕਲ ਆ ਰਹੀ ਆ। ਪਲੀਜ਼ ਪ੍ਰਸ਼ਾਸਨ ਨੂੰ ਮੇਰੀ ਵੱਲੋਂ ਬੜੀ ਹੰਬਲ ਰਿਕੁਐਸਟ ਆ ਕਿ ਇਹਦਾ ਕੋਈ ਜ- ਜਿਹੜਾ ਤੁਰੰਤ ਹੱਲ ਕੀਤਾ ਜਾਵੇ ਔਰ ਮਾਈਨਿੰਗ ਮਾਫੀਆ ਜਿਹੜਾ ਇਹਨੂੰ ਰੋਕਿਆ ਜਾਵੇ।
ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੰਦਰਜੀਤ ਸਿੰਘ, ਵਾਸੀ ਪਿੰਡ ਟਿੱਬਾ ਦਾ ਰਹਿਣ ਵਾਲਾ, ਲੋਕਲ ਹੀ ਇੱਥੋਂ। ਇਹ ਦਿੱਲੀ ਕਟੜਾ ਜਿਹੜਾ ਹਾਈਵੇ ਬਣ ਰਿਹਾ ਹੈਗਾ, ਉਹਦੇ ਵਿੱਚ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ ਜੀ, ਤੇ ਇਹ ਕਾਫੀ ਡੂੰਘੇ ਡੂੰਘੇ ਟੋਏ। ਦੇਖੋ ਤੁਸੀਂ, ਮਾਫੀਆ ਹੈ, ਰਾਤ ਨੂੰ ਗਿਆਰਾਂ ਵਜੇ ਆਉਂਦਾ ਵਾ ਤਾਂ ਤੜਕੇ ਤਿੰਨ ਵਜੇ ਚੱਲ ਜਾਂਦਾ। ਪਰਸੋਂ ਮੇਰੀ ਐਸਐਸਪੀ ਸਾਹਿਬ ਨਾਲ ਫੋਨ ਤੇ ਗੱਲ ਹੋਈ। ਮੈਂ ਕਿਹਾ ਜੀ ਇਦਾਂ ਮਾਈਨਿੰਗ ਹੋ ਰਹੀ ਹੈ, ਤੇ ਉਹਨਾਂ ਨੇ ਮੈਨੂੰ ਅੱਗੇ ਜਵਾਬ ਦਿੱਤਾ ਜੀ ਅਸੀਂ ਮਾਈਨਿੰਗ ਅਫਸਰ ਇੱਥੇ ਭੇਜ- ਭੇਜਾਂਗੇ, ਲੇਕਿਨ ਕੋਈ ਨਹੀਂ ਆਇਆ ਹੈਗਾ। ਤੇ ਜਿਹੜਾ ਐਸਐਚਓ ਤਲਵੰਡੀ ਚੌਧਰੀਆਂ ਹੈਗਾ, ਉਹਦੇ ਵੀ ਨੋਟਿਸ 'ਚ ਇਹ ਗੱਲ ਆਈ ਸੀ ਦੀ, ਮੈਂ ਵੀ ਉਹਨੂੰ ਫੋਨ ਕੀਤਾ ਸੀ। ਮੈਂ ਕਿਹਾ ਜੀ ਇੱਦਾਂ ਮਾਈਨਿੰਗ ਹੋ ਰਹੀ ਹੈ, ਤੁਹਾਡੇ ਨੋਟਿਸ ਵਿੱਚ ਆ। ਤਾਂ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਹਾਈਵੇ ਵਾਲਿਆਂ ਨੇ ਲੈਟਰ ਦਿੱਤੀ ਹੋਈ ਆ ਵੀ ਸਾਡੇ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਆ ਤੇ ਮੈਂ ਇਹਦੇ ਬਾਰੇ ਪਤਾ ਕਰਦਾ ਕੀ ਹੋ ਰਿਹਾ। ਲੇਕਿਨ ਪਰਸੋਂ ਜਿਸ ਦਿਨ ਮਸ਼ੀਨ ਮੌਕੇ ਤੇ ਮੌਜੂਦ ਸੀ ਇੱਥੇ, ਸਾਡਾ ਕਿਸਾਨ ਇੱਕ ਆਇਆ, ਉਹ ਸਾਡੇ ਵਿੱਚ ਨਹੀਂ ਇਸ ਵਕਤ, ਕੰਮ ਪੈ ਗਿਆ ਉਹਨਾਂ ਨੂੰ। ਉਹ ਮੌਕੇ ਤੇ ਜਦੋਂ ਇੱਥੇ ਸਵੇਰੇ ਆਇਆ ਤੇ ਜੇਸੀਬੀ, ਇਹ ਜਿਹੜੀ ਕ੍ਰੇਨ ਆ, ਇੱਥੇ ਖੜੀ ਸੀ ਦੀ, ਜੇ ਲੋਕੇਸ਼ਨ 'ਚ ਆਪਾਂ ਖੜੇ ਆਹ ਜਗ੍ਹਾ ਹੈਗੀ ਹੈ। ਉਹਨਾਂ ਨੇ ਜਦੋਂ ਆਵਾਜ਼ ਮਾਰੀ ਡਰਾਈਵਰ ਨੂੰ ਤਾਂ ਇਹ ਡਰਾਈਵਰ ਭਜਾ ਕੇ ਉੱਥੇ ਲੈ ਗਿਆ। ਉੱਥੇ ਜਾ ਕੇ ਇਹ ਮਸ਼ੀਨ ਖਰਾਬ ਹੋ ਗਈ ਆ, ਤੇ ਹੁਣ ਥਾਣੇ ਵਾਲਿਆਂ ਨੇ ਨਾ ਤੇ ਇਹਨੂੰ ਉੱਥੇ ਥਾਣੇ ਲਗਾਏ ਆ, ਜਦ ਕਿ ਕਿਸਾਨ ਅਗਰ ਇੱਕ ਟਰਾਲੀ ਵੀ ਕਿਤੇੋਂ ਰੇਤਾ ਦੀ ਲਿਆਵੇ ਤਾਂ ਇਹ ਸੜਕ ਦੇ ਵਿੱਚੋਂ ਫੜ ਕੇ ਥਾਣੇ ਲੈ ਜਾਂਦੇ ਆ।
ਇਹ ਜਿਹੜਾ ਕੋਈ ਸਿਆਸੀ ਸਹਿ ਆ ਜਾਂ ਕਿਸੇ ਤਰ੍ਹਾਂ ਮਿਲੀ ਭੁਗਤ ਆ, ਕਿਸ ਤਰ੍ਹਾਂ ਇਹਨੂੰ ਜੇਸੀਬੀ ਇਸ ਮਸ਼ੀਨ ਨੂੰ ਉਹ ਥਾਣੇ ਲਿਜਾਣ ਦੀ ਮੁਨਾਸਬ ਨਹੀਂ ਸਮਝੇ।
ਨੁਕਸਾਨ ਕੀ ਹੋਇਆ?
ਨੁਕਸਾਨ ਸਾਡਾ ਇਹ ਹੋ ਰਿਹਾ ਜੀ, ਇੱਕ ਤਾਂ ਸਾਡੇ ਰਸਤੇ ਖਰਾਬ ਹੋ ਰਹੇ ਆ, ਦੂਸਰੇ ਸਾਡੀਆਂ ਅੰਡਰਗਰਾਉਂਡ ਪਾਈਪਲਾਈਨਾਂ, ਆਹ ਜਿਹੜਾ ਪਾਣੀ ਆਇਆ ਹੋਇਆ ਇਹ ਅੰਡਰਗਰਾਉਂਡ ਪਾਈਪਲਾਈਨ ਟੁੱਟਣ ਦੇ ਨਾਲ ਹੀ ਇੱਥੇ ਆਇਆ।
ਚਾਰ ਕੁ ਦਿਨ ਪਹਿਲਾਂ ਇਹਨਾਂ ਨੇ ਕੰਪਲੇਂਟ ਦਿੱਤੀ ਆ ਤੇ ਇਹਨਾਂ ਨੂੰ ਮੈਂ ਪੂਰੇ ਆਪਣੇ ਨੰਬਰ ਦਿੱਤੇ ਹੋਏ ਆ, ਨੰਬਰ ਦੇ ਦਿੱਤੇ ਆ ਵੀ ਆਪਣਾ ਤੁਸੀਂ ਮੈਨੂੰ ਉਸੇ ਵੇਲੇ ਫੋਨ ਕਰਨਾ। ਇਹਨਾਂ ਦੇ ਘੱਟੋ ਘੱਟ ਮੈਂ ਅੱਜ ਮੌਕਾ ਸਾਰਾ ਦੇਖ ਕੇ ਆਇਆ, ਉਸ ਦਿਨ ਵੀ ਦੇਖਿਆ ਸੀਗਾ ਕਿ ਦਸ ਬੰਦੇ ਇਹਨਾਂ ਦੇ ਜਿਹੜੇ ਆ ਉਹ ਲੱਗੇ ਹੋਏ ਆ ਉੱਥੇ ਸਿਕਿਉਰਿਟੀ ਗਾਰਡ। ਤੇ ਜੇ ਹੁਣ ਸਿਕਿਉਰਿਟੀ ਗਾਰਡ ਆ ਉੱਥੇ ਕੋਈ ਸਾਈਕਲ ਤਾਂ ਜਾਂਦਾ ਨਹੀਂ ਆ ਵੀ ਜਿਹੜੀ ਕੋਈ ਆਪਾਂ ਉੱਥੋਂ ਕੋਈ ਚੀਜ਼ ਕੋਈ ਚੱਕ ਲਈ ਆ ਉਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਜੇ ਉੱਥੇ ਇਹਨਾਂ ਇੰਨੇ ਬੰਦੇ ਆ, ਜੇ ਆਪਾਂ ਉਹਨਾਂ ਨੂੰ ਤਨਖਾਹ ਦੇ ਰਹੇ ਹਾਂ ਤੇ ਇਹਨਾਂ ਦਾ ਫਰਜ਼ ਬਣਦਾ ਵੀ ਰਾਖੀ ਖੁਦ ਵੀ ਕਰਨ, ਅਸੀਂ ਵੀ ਬੈਠੇ ਹਾਂ ਰਾਖੀ ਵਾਸਤੇ। ਅਸੀਂ ਇਹਦਾ ਸੀ ਐਮ ਸਾਹਿਬ ਵੱਲੋਂ ਹੀ ਮਨਾ ਆ ਬਿਲਕੁਲ, ਕੋਈ ਮਾਈਨਿੰਗ ਤਾਂ ਅਸੀਂ ਜ਼ੀਰੋ ਜ਼ੀਰੋ ਟੋਲਰੈਂਸ ਹੈ ਇੱਥੇ, ਠੀਕ ਆ। ਸਾਨੂੰ ਉਸੇ ਵੇਲੇ ਫੋਨ ਕਰਨ, ਇਹ ਕੰਪਲੇਂਟ ਲੈ ਲਈ ਆ। ਮੇਰੇ ਪਹਿਲਾਂ ਜਿਹੜੀਆਂ ਮੇਰੇ ਤੋਂ ਪਹਿਲਾਂ ਮੇਰੀ ਪੋਸਟਿੰਗ ਚਲੋ ਨਵੀਂ ਹੈ ਇੱਥੇ, ਤੇ ਜਿਹੜੇ ਮੇਰੇ ਤੋਂ ਪਹਿਲਾਂ ਆਈਆਂ ਕੰਪਲੇਂਟ, ਇਹਨਾਂ ਦੇ ਦਸ ਬੰਦਿਆਂ ਦਾ ਮਤਲਬ ਇਹ ਕੋਈ ਵਿੱਚ ਇਹਨਾਂ ਦੇ ਬੰਦੇ ਵੀ ਇਨਵੋਲਵ ਹੈਗੇ ਆ ਤਾਂ ਹੀ ਹੋ ਰਹੀ ਹੈ ਇੱਥੋਂ।
ਹੂੰ ਬਿਲਕੁਲ।
ਇਹਦਾ ਮਤਲਬ ਜੇ ਕੋਈ ਇਨਵੋਲਵਮੈਂਟ ਇਹਨਾਂ ਦੇ ਵਿੱਚ ਕੋਈ ਹੈਗਾ ਬੰਦਾ, ਇਹ ਆਪਣੀ ਬਲੈਕ ਸ਼ੀਪਸ ਜਿਹੜੀਆਂ ਉਹਨਾਂ ਨੂੰ ਕੱਢਣ, ਉੱਥੇ ਜਿਹੜੇ ਵਫਾਦਾਰ ਬੰਦੇ ਉਹਨਾਂ ਨੂੰ ਉਹਨੇ ਤਨਖਾਹਾਂ ਵੀ ਦਿੰਦੇ ਆ ਤੇ ਗਾਰਡ ਵੀ ਰੱਖੇ ਤਾਂ ਉਹਦਾ ਫਾਇਦਾ ਨਹੀਂ।
ਹੂੰ
ਫਿਰ ਸਾਨੂੰ ਮੈਂ ਆਪਣੀ ਸਾਰੀ ਲਿਸਟ ਦੇ ਦਿੱਤੀ ਇਹਨਾਂ ਨੂੰ ਆਪਣੀ ਥਾਣੇ ਦੀ, ਪੰਜ ਸੱਤ ਜਿਹੜੇ ਐਨ ਜੀ ਓ ਜਿਹੜੇ ਹੈਗੇ ਆ, ਮੈਂ ਤੁਸੀਂ ਸਾਨੂੰ ਫੋਨ ਲਾਓ ਇਮੀਡੀਏਟ।
ਹੂੰ ਹੂੰ ਹੂੰ
ਤੇ ਇਹ ਤਾਂ ਮਤਲਬ ਨੈਚੁਰਲ ਜਿਹੜੇ ਆਪਾਂ ਰਿਸੋਰਸਿਸ ਆ ਉਹਨੂੰ ਇੱਦਾਂ ਨਸ਼ਟ ਨਹੀਂ ਹੋਣ ਦੇਵਾਂਗੇ।
ਮਤਲਬ ਤੁਹਾਡਾ ਕਹਿਣਾ ਕਿ ਨੈਸ਼ਨਲ ਹਾਈਵੇ ਦੇ ਜਿਹੜੇ ਅਧਿਕਾਰੀ ਆ, ਕੁਝ ਮਿਲੀ ਭੁਗਤ ਲੱਗਦੀ ਆ ਜਿਹੜੀ ਮਾਈਨਿੰਗ ਹੋ ਰਹੀ ਆ।
ਮਿਲੀ ਭੁਗਤ ਵੀ ਇਹਨਾਂ ਦੀ ਹੈਗੀ ਆ, ਬਾਅਦ ਚ ਪੁਲਿਸ ਦੇ ਮੋਢੇ ਚਲਾਉਣ ਵਾਲੀ ਗੱਲ ਹੋ ਜਾਂਦੀ ਆ, ਠੀਕ ਆ।
ਹੂੰ
ਸਾਨੂੰ ਦੱਸਣ ਲਿਆ ਕੇ ਚੱਕ ਕੇ ਅਸੀਂ ਉਹਨਾਂ ਨੂੰ ਜਿਹੜੀ ਸਜ਼ਾ ਬਣਦੀ ਹੈ ਜਿੰਨੀ ਕਾਨੂੰਨਨ ਅਸੀਂ ਉਹਨਾਂ ਨੂੰ ਦੇਵਾਂਗੇ ਠੋਕਾਂਗੇ।
ਹੂੰ ਹੂੰ ਤੁਹਾਨੂੰ ਕੰਪਲੇਂਟ ਉਹਦਾ ਦਿੱਤੀ ਗਈ ਇਹਨਾਂ ਵੱਲੋਂ ਜਾਂ ਨਹੀਂ ਦਿੱਤੀ ਗਈ?
ਇਹਨਾਂ ਨੂੰ ਕੰਪਲੇਂਟ ਹਾਲੇ ਜਸਟ ਇੱਕ ਦੋ ਕੁ ਦਿਨ ਪਹਿਲਾਂ ਆਇਆ ਸੀ, ਇੱਕ ਉਹਨਾਂ ਦਾ ਅਧਿਕਾਰੀ ਆਇਆ ਸੀਗਾ ਤੇ ਉਦੋਂ ਅਸੀਂ ਮੌਕਾ ਦੇਖਿਆ ਸੀਗਾ।
ਹੂੰ ਹੂੰ
ਸਾਨੂੰ ਇਹਨਾਂ ਨੂੰ ਸਾਰੀ ਇੰਸਟਰਕਸ਼ਨ ਦੇ ਦਿੱਤੀਆਂ ਔਰ ਇਹਨਾਂ ਦੇ ਕੋਲ ਵੱਡੇ ਵੱਡੇ ਜਿਹੜੇ ਪੱਥਰ ਪਏ ਹੁੰਦੇ ਆ ਬਲੋਕ, ਮੈਂ ਕਿਹਾ ਉੱਥੇ ਤੁਸੀਂ ਕਮ ਸੇ ਕਮ ਲਗਾਓ, ਜਿਹਨੂੰ ਉਹਨੂੰ ਇਮੀਡੀਏਟ ਪਹੁੰਚਣ ਦੀ ਬਜਾਏ ਉਹਨੂੰ ਜੇ ਹਿਲਾ ਕੇ ਜਾਂਦਾ ਤਾਂ ਉਹਨੂੰ ਟਾਈਮ ਤਾਂ ਲੱਗੇ, ਉਨੀ ਦੇਰ 'ਚ ਇਨਵੋਲਵ ਸਾਨੂੰ ਇਨਫੋਰਮ ਕਰਨ, ਅਸੀਂ ਮੌਕੇ 'ਤੇ ਪਹੁੰਚ ਜਾਂਗੇ।
ਹੂੰ ਹੁਣ ਰਾਤੀ ਚਿੱਟੀ ਰੇਤਾ ਉੱਥੇ ਕੱਢੀ ਗਈ, ਮਾਈਨਿੰਗ ਹੋਈ ਆ, ਉੱਥੇ ਪਾਈਪਲਾਈਨ ਖੜੀ ਆ,
ਰਾਤ ਦਾ ਮੈਨੂੰ ਐਕਚੁਅਲੀ ਕੋਈ ਉਹ ਨਹੀਂ ਹੈ, ਕੋਈ ਪਾਈਪਲਾਈਨ ਇੱਕ ਮੈਂ ਦੇਖੀ ਉਹ ਖਰਾਬ ਖੜ੍ਹੀ ਆ ਉੱਥੇ, ਉਹ ਈਵਨ ਸ਼ਾਇਦ ਹੜ੍ਹਾਂ ਦੇ ਵਿੱਚ ਵੀ ਇਹਨਾਂ ਨੇ ਹੈਲਪ ਵੀ ਕਰਦੀ ਰਹੀ ਆ, ਉਹ ਜਦੋਂ ਬੰਨ੍ਹ ਬਣਾਉਣਾ ਸੀਗਾ ਅਤੇ ਉਹ ਸ਼ਾਇਦ ਇੱਥੇ ਖੜ੍ਹੀ ਸੀਗੀ ਜਾਂ ਕਿਤੇ ਬੰਨ੍ਹ 'ਤੇ ਵੀ ਮਿੱਟੀ ਪਾਉਂਦੇ ਰਹੇ ਨੇ ਇਹ, ਉਹ ਮੇਬੀ ਕੋਈ ਪੁਰਾਣਾ ਹੋ ਸਕਦਾ ਹੈ।
ਖਰਾਬ ਖੜੀ ਆ। ਹੂੰ ਹੂੰ ਨਹੀਂ, ਕਹਿੰਦੇ ਰਾਤ ਰਾਤ ਆਈ ਸੀਗੀ ਗਿਆਰਾਂ ਬਾਰਾਂ ਵਜੇ।
ਜਿਹੜੀ ਨਵੀਂ ਨਹੀਂ ਨਹੀਂ ਉਹ ਸਾਡੇ
ਤੁਸੀਂ ਗਏ ਉੱਥੇ ਜੀ ਵੈਰੀਫਾਈ ਕਰਨ?
ਮੈਂ ਗਿਆ ਹਾਂ ਮੈਂ ਗਿਆ ਉੱਥੇ ਕੋਈ ਉਹ ਪਾਈਪਲਾਈਨ ਦੀ ਮੈਨੂੰ ਲਾਈਨ ਨਹੀਂ ਸੀਗੀ, ਦੂਜਿਆਂ ਕੋਈ ਆਮ ਟਰਾਲੀਆਂ ਟਰੂਲੀਆਂ ਜਿਹੜਾ ਸੀਗਾ ਉਹ ਸੀਗਾ।
ਹਾਂ ਹੂੰ ਲੱਗਦਾ ਉੱਥੋਂ ਰੇਤਾ ਚਕਾਈ ਹੋਈ ਆ ਲੱਗਦੀ ਆ।
ਉਹ ਪੁਰਾਣੀ ਪੁਰਾਣੀ ਹੈਗੀ ਬ੍ਰਦਰ, ਨਵੀਂ ਨਹੀਂ ਹੈਗੀ, ਪੁਰਾਣੀ।
ਹੂੰ।